ਜੇ ਸਭ ਕੁਝ ਹੁਕਮ ਦੇ ਵਿੱਚ ਆ ਤੇ ਮੈਂ ਕੀ ਕਰਦਾ? ਇਹ ਸਵਾਲ ਅਕਸਰ ਪੁੱਛਿਆ ਜਾਂਦਾ ਕਿ ਸਭ ਕੁਝ ਹੁਕਮ ਆ ਤੇ ਮੈਂ ਫੈਸਲੇ ਕਿਵੇਂ ਲੈ ਸਕਦਾ? ਧਰਤੀ ਤੇ ਆਏ ਨੂੰ ਹਉਮੈ ਰੋਗ ਲੱਗਿਆ ਹੋਇਆ। ਹਉ ਹੈ ਅਗਿਆਨਤਾ, ਇਸ ਨੂੰ ਗਿਆਨ ਨਹੀਂ ਹੈ ਸੱਚ ਦਾ ਪੂਰਾ। ਹਉ ਦੇ ਵਿੱਚ ਜਨਮ ਲਿਆ, ਧਰਤੀ ਤੇ ਆਏ ਤੇ ਮੈਂ ਵੀ ਨਾਲ ਲੱਗ ਗਈ। ਹਉ ਤੇ ਮੈਂ, ਅਗਿਆਨਤਾ ਤੇ ਅਹੰਕਾਰ ਇਕੱਠੇ ਹੋ ਗਏ। ਹੁਣ ਹਉਮੈ ਦੇ ਵਿੱਚ ਕਰਮ ਕਮਾਉਂਦਾ ਹੈ ਤੇ ਕਰਮ ਦੇ ਵੀ ਲੋੜ ਹੈ, ਕਰਮ ਦਾ ਬੰਧਨ ਲਾਇਆ ਗਿਆ ਕਿਉਂਕਿ ਇਹਨੂੰ ਇੱਛਾ ਸ਼ਕਤੀ ਬਖਸ਼ੀ ਗਈ ਹੈ ਤੇ ਇੱਛਾ ਸ਼ਕਤੀ ਵਰਤ ਕੇ ਚਾਹੇ ਆਪਣਾ ਜੀਵਨ ਬਣਾ ਲਵੇ, ਚਾਹੇ ਬਰਬਾਦ ਕਰ ਲਵੇ। ਹੁਕਮ ਰਜਾਈ ਚੱਲ ਪਏ, ਹੁਕਮ ਰਜਾਈ ਨਾ ਚੱਲੇ, ਇਹ ਇਹਦੀ ਇੱਛਾ ਸ਼ਕਤੀ ਹੈ। ਜਦੋਂ ਬੰਦਾ ਪੁੱਛਦਾ ਕਿ ਫਿਰ ਜੇ ਉਹੀ ਕਰਦਾ ਹੈ ਫਿਰ ਮੇਰੇ ਵੱਸ ਕੀ ਆ, ਮੈਂ ਕੀ ਆ, ਮੈਂ ਕਿਵੇਂ ਕਰ ਸਕਦਾ? ਜਦੋਂ ਤੱਕ ਹਉਮੈ ਹੈ ਬੰਦੇ ਨੂੰ ਇਹੀ ਲੱਗਣਾ ਕਿ ਮੈਂ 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 ਮੈਂ। ਤੇ ਜਿਹੜਾ ਕਹਿ ਰਿਹਾ ਕਿ ਭਾਈ ਬੰਦਿਆ ਤੂੰ ਕੁਛ ਵੀ ਨਹੀਂ ਕਰ ਰਿਹਾ, ਸਭ ਰੱਬ ਹੀ ਕਰਦਾ, ਉਹਨੂੰ ਬਸ ਇੰਨੀ ਕੁ ਸਮਝ ਆ ਗਈ ਹੈ ਕਿ ਇਹ ਹੈ ਹੀ ਇਕੱਲਾ ਰੱਬ ਸੀ, ਮੈਂ ਨਾਂ ਦੀ ਕੋਈ ਚੀਜ਼ ਨਹੀਂ ਸੀ। ਪਰ ਅਗਿਆਨਤਾ ਤੇ ਅਹੰਕਾਰ ਦੇ ਵਿੱਚ ਮੈਂ ਸੀਗੀ ਹਉਮੈ, ਤੇ ਹਉਮੈ ਦੇ ਵਿੱਚ ਕਰਮ ਕਰਦਾ। ਹੁਣ ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਭਇਆ ਤੋ ਕਰਮੇ ਨਾਸ। ਮੰਨ ਲਓ ਇੱਕ ਬੱਚਾ ਏ, ਛੋਟਾ ਬੱਚਾ ਏ, ਉਹਦਾ ਪਿਓ ਉਹਨੂੰ ਰੋਕਦਾ ਵੀ ਅੱਗ ਕੋਲ ਨਾ ਜਾਈਂ, ਹੱਥ ਜਲ ਜੂਗਾ। ਉਹ ਮੰਨਦਾ ਨਹੀਂ। ਪਿਓ ਉਹਨੂੰ ਫੇਰ ਫੜ ਕੇ ਰੋਕਦਾ ਕਿ ਅੱਗ ਕੋਲ ਨਾ ਜਾਈਂ, ਹੱਥ ਜਲ ਜੂਗਾ, ਹੱਥ ਨਾ ਲਾਈਂ ਕਸੁੰਭੜੇ ਜਲ ਜਾਸੀ ਢੋਲਾ, ਉਹ ਨਾ ਲਾਈਂ ਹੱਥ ਜਲ ਜਾਏਗਾ। ਇਹ ਮੰਨਦਾ ਨਹੀਂ ਆ, ਇਹਦੀ ਇੱਛਾ ਹੈ ਹੱਥ ਲਾਉਣ ਦੀ ਅੱਗ ਨੂੰ। ਫਿਰ ਪਿਓ ਕੀ ਕਰਦਾ? ਉਹਨੂੰ ਛੱਡ ਦਿੰਦਾ, ਕਹਿੰਦਾ ਚੱਲ ਤੂੰ ਲਾ ਲਾ, ਤੈਨੂੰ ਖੁੱਲ੍ਹੀ ਛੁੱਟੀ ਹੈ, ਜਾ ਤੂੰ ਹੱਥ ਲਾ ਲਾ। ਇਹ ਅੱਗ ਨੂੰ ਹੱਥ ਲਾਉਂਦਾ ਜਾ ਕੇ ਤੇ ਜਲਦਾ। ਫਿਰ ਇਹਨੂੰ ਆ ਜਾਂਦੀ ਹੈ ਅਕਲ ਕਿ ਹਾਂ ਯਾਰ ਇਹ ਗਲਤੀ ਕਰ ਬੈਠਾ ਮੈਂ, ਅੱਗ ਨੂੰ ਹੱਥ ਲਾਉਣ ਦੀ ਇੱਛਾ ਸੀ ਮੇਰੀ ਤੇ ਹੁਣ ਮੈਂ ਹੱਥ ਜਾਲ ਲਿਆ। ਪਰ ਹੱਥ ਜਲਣ ਤੋਂ ਬਾਅਦ ਇਹਨੂੰ ਅਕਲ ਆ ਗਈ ਕਿ ਹਾਂ ਹੁਣ ਮੈਂ ਦੁਬਾਰਾ ਹੱਥ ਨਹੀਂ ਲਾਉਣਾ। ਬਸ ਐਸੀ ਉਹ ਕੁਛ ਖੇਡ ਇਹ ਆ, ਕਿਉਂਕਿ ਹਉਮੈ ਆ, ਅਗਿਆਨਤਾ ਏ, ਤਾਂ ਕਿ ਇਹਨੂੰ ਸਹੀ ਗਿਆਨ ਹੋ ਸਕੇ, ਇਹਨੂੰ ਇੱਛਾ ਸ਼ਕਤੀ ਦਿੱਤੀ ਆ। ਹੁਣ ਭਾਈ ਇੱਛਾ ਸ਼ਕਤੀ ਤੇਰੇ ਕੋਲ ਬੰਦਿਆ, ਆਪਣੀ ਇੱਛਾ ਸ਼ਕਤੀ ਨਾਲ ਜਿੱਦਾਂ ਦਾ ਜੀਵਨ ਜੀਣਾ ਚਾਹੁੰਦਾ ਜੀ ਲਾ। ਤੇਰੀ ਇੱਛਾ ਸ਼ਕਤੀ ਤੂੰ ਹੁਕਮ ਰਜਾਈ ਚੱਲਣਾ ਚੱਲ ਪਵੇਂ ਤੇ ਨਹੀਂ ਚੱਲਣਾ ਨਾ ਚੱਲੇ। ਰੱਬ ਵੀ ਟੋਕਣ ਵਾਲਾ ਨਹੀਂ ਹੈਗਾ, ਰੱਬ ਨੇ ਕੋਈ ਲੈਣਾ ਦੇਣਾ ਨਹੀਂ ਹੈ ਜਦੋਂ ਰੱਬ ਦਾ ਹੁਕਮ ਨਾ ਮੰਨੇ ਤੇ ਜੇ ਮੰਨੇ। ਭਲਾ ਉਹ ਸਾਰਿਆਂ ਦਾ ਚਾਹੁੰਦਾ, ਚਿੰਤਾ ਉਹਨੂੰ ਸਾਰਿਆਂ ਦੀ ਆ, ਪਰ ਕਿਉਂਕਿ ਉਹਨੇ ਇੱਛਾ ਸ਼ਕਤੀ ਦੇਤੀ ਆ, ਉਹ ਹੁਣ ਖੋਹ ਨਹੀਂ ਸਕਦਾ। ਇਹ ਉਹਦਾ ਹੁਕਮ ਆ। ਤੁਸੀਂ ਇੱਛਾ ਸ਼ਕਤੀ 'ਚ ਕੋਈ ਉਹਦਾ ਫੈਸਲਾ ਲੈ ਕੇ ਹੁਕਮ ਰਜਾਈ ਚੱਲਦੇ ਹੋ ਤਾਂ ਵੀ ਤੁਸੀਂ ਹੁਕਮ ਦੇ ਵਿੱਚੋਂ, ਜੇ ਤੁਸੀਂ ਹੁਕਮ ਰਜਾਈ ਨਹੀਂ ਵੀ ਚੱਲਦੇ ਤਾਂ ਵੀ ਤੁਸੀਂ ਹੁਕਮ ਦੇ ਵਿੱਚੋਂ, ਕਿਉਂਕਿ ਤੁਸੀਂ ਦੋਨੋਂ ਸਮੇਂ ਆਪਣੀ ਇੱਛਾ ਸ਼ਕਤੀ ਵਰਤ ਰਹੇ ਹੋ।
ਜੇ ਤਾਂ ਆਪਣੀ ਇੱਛਾ ਸ਼ਕਤੀ ਹੁਕਮ ਰਜਾਈ ਚੱਲਣ ਲਈ ਵਰਤੋਂਗੇ ਤਾਂ ਫਿਰ ਉਹ ਗਿਆਨ ਹੋ ਜਾਊਗਾ ਜਿਹਦੇ ਨਾਲ ਕਰਮ ਦਾ ਨਾਸ਼ ਹੋਣਾ ਹੈ, ਜਿਹਨਾਂ ਸਮਝ ਆ ਜਾਣੀ ਹੈ ਕਿ ਕਿਵੇਂ ਸਭ ਕੁਝ ਰੱਬ ਹੀ ਕਰਦਾ। ਪਰ ਜਦੋਂ ਤੱਕ ਹਉਮੈ ਦੇ ਬੁਲਬੁਲੇ ਦੇ ਵਿੱਚ ਬੰਦ ਬੈਠਾ, ਉਦੋਂ ਤੱਕ ਇਹ ਗੱਲ ਸਮਝ ਨਹੀਂ ਸਕਦਾ, ਨਹੀਂ ਸਮਝ ਸਕਦਾ। ਹਉਮੈ ਦੇ ਬੁਲਬੁਲੇ 'ਚ ਬੰਦ ਬੈਠੇ ਨੂੰ ਸਮਝ ਹੀ ਨਹੀਂ ਲੱਗ ਰਹੀ ਕਿ ਅੱਛਾ ਜੇ ਰੱਬ ਸਭ ਕੁਝ ਕਰਦਾ ਤੇ ਮੈਂ ਕਿਵੇਂ ਕਰਦਾ ਕੁਛ, ਮੈਂ ਉਹ ਮੈਂ ਨਾਂ ਦੀ ਚੀਜ਼ ਹੀ ਨਹੀਂ ਹੈ ਕੋਈ। ਜਿਹੜਾ ਪੁੱਛ ਰਿਹਾ ਕਿ ਮੈਂ ਕੁਛ ਕਿਵੇਂ ਕਰਦਾ, ਉਹ ਐਗਜ਼ਿਸਟ ਨਹੀਂ ਕਰਦਾ, ਉਹ ਐਗਜ਼ਿਸਟ ਨਹੀਂ ਕਰਦਾ। ਉਹ ਸਿਰਫ ਅਗਿਆਨਤਾ ਦੇ ਵਿੱਚ ਸਵਾਲ ਆਇਆ ਹੋਇਆ ਕਿ ਮੈਂ ਕਿਵੇਂ ਕੁਛ ਕਰ ਸਕਦਾ। ਪਰ ਜਦੋਂ ਬੰਦਾ ਦੁਚਿੱਤੀ ਦੇ ਵਿੱਚ ਹੈ, ਦੂਜੇ ਭਾਵ 'ਚ ਹੈ, ਜਦੋਂ ਉਹਦਾ ਮਨ ਹੈਗਾ ਏ, ਹਉਮੈ ਹੈਗੀ ਆ, ਉਹ ਤੇ ਰੱਬ ਸੈਪਰੇਟ ਚੀਜ਼ਾਂ ਨੇ। ਇੱਕ ਮੈਂ ਆ, ਇੱਕ ਰੱਬ ਆ, ਇੱਕ ਮੈਂ ਆ, ਇੱਕ ਰੱਬ ਦਾ ਹੁਕਮ ਆ। ਫਿਰ ਇੱਥੇ ਸਵਾਲ ਬੰਦੇ ਦੇ ਬਹੁਤ ਆਮ ਖੜ੍ਹੇ ਹੋ ਜਾਂਦੇ ਨੇ ਕਿ ਜੇ ਫਿਰ ਮੈਂ ਕੁਛ ਕਰ ਹੀ ਨਹੀਂ ਸਕਦਾ, ਫਿਰ ਮੈਨੂੰ ਮੇਰੇ ਕਰਮਾਂ ਦਾ ਫਲ ਕਿਉਂ ਮਿਲਦਾ? ਜੇ ਮੈਂ ਕੁਛ ਕਰ ਹੀ ਨਹੀਂ ਸਕਦਾ, ਫਿਰ ਮੈਨੂੰ ਸਜ਼ਾ ਕਿਉਂ ਮਿਲਦੀ ਆ? ਅਸੀਂ ਉਹੀ ਬੱਚੇ ਹਾਂ ਜਿਹਨੂੰ ਕਿਹਾ ਗਿਆ ਸੀ ਅੱਗ ਨੂੰ ਹੱਥ ਨਾ ਲਾ, ਪਰ ਅਸੀਂ ਕਿਹਾ ਅਸੀਂ ਲਾਉਣਾ ਹੈ। ਤਾਂ ਕਰਕੇ ਅਸੀਂ ਸਰੀਰ 'ਚ ਬੈਠੇ ਹੋ ਅਤੇ ਧਰਮਸ਼ਾਲਾ ਦੇ ਵਿੱਚ ਬੈਠੇ ਹੋ, ਆਹ ਧਰਤੀ ਦੇ ਉੱਪਰ ਬੈਠੇ ਹੋ, ਅਤੇ ਇੱਥੇ ਅਲੱਗ-ਅਲੱਗ ਕਲਾਸਾਂ ਨੇ। ਹੁਣ ਜਿੱਦਾਂ ਜਿੱਦਾਂ ਹੁਕਮ ਰਜਾਈ ਚੱਲਦਾ ਰਹੇਗਾ, ਕਲਾਸਾਂ ਪਾਰ ਕਰਦਾ ਜਾਏਗਾ, ਕਰਦਾ ਰਹੇਗਾ, ਕਰਦਾ ਰਹੇਗਾ, ਇੱਕ ਦਿਨ ਆਪ ਹੀ ਜਾ ਕੇ ਹੋਇਆ ਕਹੇਗਾ ਉਹ ਅੱਛਾ ਅੱਛਾ ਇੱਦਾਂ ਆ ਗੱਲ। ਉਹ ਸੱਚੀਓ ਜੋ ਕਰਦਾ ਰੱਬ ਹੀ ਕਰਦਾ, ਕਿਉਂਕਿ ਜਿੱਧਰ ਦੇਖੇਗਾ ਹੈ ਹੀ ਉਹ, ਆਪਣੇ ਵੱਲ ਵੀ ਝਾਕੇਗਾ ਉਹੀ ਸੀ, ਦੂਜਾ ਕੋਈ ਹੈ ਹੀ ਨਹੀਂ ਸੀ। ਮਨ ਸੀ ਦੂਜਾ ਕਰਤਾ ਭਾਵ ਦੇ ਵਿੱਚ, ਹਉਮੈ ਦੇ ਵਿੱਚ ਕਰਮ ਕਮਾਉਂਦਾ ਸੀ। ਪਰ ਜਦੋਂ ਹੀ ਹੁਕਮ ਰਜਾਈ ਚੱਲ ਪਿਆ, ਸਹੀ ਵਾਲੇ ਕਰਮ ਕਮਾਈ ਗਿਆ, ਹੁਕਮ ਰਜਾਈ ਚੱਲ ਪਿਆ, ਗਿਆਨ ਲੈਣ ਲੱਗ ਗਿਆ, ਅਤੇ ਗਿਆਨ ਨੇ ਕਰਮ ਦਾ ਨਾਸ਼ ਕਰਤਾ, ਭਰਮ ਦਾ ਨਾਸ਼ ਕਰਤਾ, ਬੁਲਬੁਲਾ ਫੁੱਟ ਗਿਆ ਮੈਂ ਦਾ। ਫਿਰ ਪਿੱਛੇ ਜੋ ਬਚਿਆ ਗੋਬਿੰਦ ਹੈ। ਫਿਰ ਸਭ ਕੁਝ ਕਰਨ ਵਾਲਾ ਉਹੀ, ਕਰਾਉਣ ਵਾਲਾ ਉਹੀ, ਦੇਖਣ ਵਾਲਾ ਉਹੀ, ਦਿਖਾਉਣ ਵਾਲਾ ਉਹੀ। ਕਿਉਂਕਿ ਹੁਣ ਉਹਨੂੰ ਸਾਰਿਆਂ ਦੇ ਵਿੱਚ ਦੀਂਦਾ ਹੀ ਉਹ ਹੈ, ਉਹਦੇ ਲਈ ਦੂਜਾ ਕਿਰਦਾਰ ਹੀ ਮੁੱਕ ਗਏ ਸਾਰੇ। ਹਰੇ ਪਾਸੇ ਹੀ ਉਹਨੂੰ ਜਿਹਦੇ ਵਿੱਚ ਵੀ ਦੇਖਦਾ, ਚਾਹੇ ਦਰੱਖਤਾਂ 'ਚ, ਚਾਹੇ ਚਿੜੀਆਂ ਦੇ ਵਿੱਚ, ਚਾਹੇ ਕੁਦਰਤ ਦੇ ਵਿੱਚ, ਕਰਨ ਕਰਾਵਣ ਕਰਨਹਾਰ ਇਸਕੇ ਹੱਥ ਕਹਾਂ ਵਿਚਾਰ, ਉਹ ਕਰਨ ਵਾਲਾ ਹੁਣ ਉਹੀ ਦੀਂਦਾ ਆ। ਪਰ ਜਦੋਂ ਤੱਕ ਕਰਮ ਦਾ ਨਾਸ਼ ਨਹੀਂ ਹੋਇਆ, ਭਰਮ ਦਾ ਨਾਸ਼ ਨਹੀਂ ਹੋਇਆ, ਉਦੋਂ ਤੱਕ ਇਹ ਸਵਾਲ ਨੂੰ ਚੰਗੀ ਤਰ੍ਹਾਂ ਸੁਲਝਾਇਆ ਨਹੀਂ ਜਾ ਸਕਦਾ। ਸਿਰਫ ਇੰਨਾ ਦੱਸਿਆ ਜਾ ਸਕਦਾ ਭਈ ਹੁਕਮ ਰਜਾਈ ਚੱਲ ਪਾ, ਅੱਗੇ ਜਾ ਕੇ ਸਮਝ ਆ ਜੂ। ਫਿਰ ਇਸ ਗਿਆਨ ਦੀ ਦੁਰਵਰਤੋਂ ਵੀ ਬਹੁਤ ਹੋ ਜਾਂਦੀ ਆ, ਕਿਉਂਕਿ ਬੰਦੇ ਦੇ ਕਰਮ, ਬੰਦੇ ਦੇ ਜਿਹੜੇ ਕਦਮ ਨੇ, ਇਹਦੀ ਇੱਛਾ ਸ਼ਕਤੀ ਤਾਂ ਇਹਦੇ ਹੱਥ ਆ। ਪਰ ਜਦੋਂ ਬੰਦੇ ਨੂੰ ਕਿਹਾ ਜਾਂਦਾ ਕਿ ਨਹੀਂ, ਸਭ ਕੁਛ ਤਾਂ ਰੱਬ ਕਰਦਾ, ਤੇਰੇ ਵੱਸ ਕੁਛ ਨਹੀਂ ਆ, ਉਹ ਬੈਠ ਕੇ ਸੋਚਣ ਲੱਗ ਜਾਂਦਾ ਕਿ ਜੇ ਸਭ ਕੁਛ ਕਰਨਾ ਹੀ ਰੱਬ ਨੇ ਆ, ਫਿਰ ਮੈਨੂੰ ਤਾਂ ਕੁਛ ਕਰਨ ਦੀ ਲੋੜ ਹੀ ਨਹੀਂ। ਮੈਂ ਇੱਕ ਟੋਏ 'ਚ ਡਿੱਗਿਆ ਹੋਇਆ, ਮੈਂ ਉੱਥੇ ਡਿੱਗ ਕੇ ਕਹਾਂ, ਕੱਢਣਾ ਤਾਂ ਰੱਬ ਨੇ ਆ ਬਾਹਰ, ਮੈਨੂੰ ਤਾਂ ਕੁਛ ਕਰਨ ਦੀ ਲੋੜ ਨਹੀਂ।
ਟੋਏ 'ਚੋਂ ਮੈਂ ਨਿਕਲਿਆ ਨਾ, ਉੱਥੇ ਹੀ ਬੈਠਾ ਬੈਠਾ ਮਰ ਗਿਆ। ਗਾਹਾਂ ਜਾ ਕੇ ਰੱਬ ਨੂੰ ਪੁੱਛਿਆ, ਰੱਬਾ ਆਹ ਕੀ ਗੱਲ, ਮੈਨੂੰ ਕੱਢਿਆ ਕਾਹਤੇ ਟੋਏ 'ਚੋਂ? ਰੱਬ ਕਹੀ ਜਾਂਦਾ, ਤੈਨੂੰ ਸਰੀਰ ਦਿੱਤਾ ਸੀ, ਹੱਥ ਪੈਰ ਦਿੱਤੇ ਨੇ, ਮਾਰ ਲੈਂਦਾ ਪੱਲਾ, ਉੱਠ ਕੇ ਨਿਕਲਿਆ ਆਉਂਦਾ ਬਾਹਰ, ਤੇਰੀ ਇੱਛਾ ਸੀ ਤੂੰ ਉੱਥੇ ਬੈਠ ਰਿਹਾ। ਤੇ ਉਹ ਹਉਮੈ ਦਾ ਬੁਲਬੁਲਾ ਭੰਨਣ ਦੇ ਲਈ ਇਹ ਕਰਮ ਦਾ ਅਭਿਆਸ ਹੈ। ਇਹ ਧਰਤੀ ਧਰਮਸਾਲ ਤਾਂ ਹੀ ਕਿਹਾ ਗਿਆ ਇਹਨੂੰ, ਜਹਾਂ ਗਿਆਨ ਤਹਾਂ ਧਰਮ ਹੈ। ਧਰਮ ਲੈਣਾ, ਧਰਮ ਕਮਾਉਣਾ, ਗਿਆਨ ਕਮਾਉਣਾ। ਕਿਹੜਾ ਗਿਆਨ ਕਮਾਉਣਾ? ਜਿਸ ਗਿਆਨ ਨਾਲ ਇਹਦੇ ਬੰਧਨ ਟੁੱਟ ਸਕਣ, ਕਰਮ ਨਾਲ ਬੰਧਨ ਟੁੱਟ ਸਕਣ, ਇਹਦਾ ਭਰਮ ਟੁੱਟ ਸਕੇ, ਅਗਿਆਨਤਾ ਮੁੱਕ ਸਕੇ ਤੇ ਇਹ ਫਾਈਨਲੀ ਆਪਣੇ ਘਰ ਵਾਪਸ ਮੁੜ ਸਕੇ, ਸੱਚ ਦੇ ਘਰ ਵਾਪਸ ਮੁੜ ਸਕੇ। ਮੰਨ ਲਓ ਇੱਕ ਹੁਕਮ ਦੀ ਡੋਰੀ ਜਾਂਦੀ ਹੈ, ਜਦੋਂ ਤੱਕ ਡੋਰੀ ਨੂੰ ਫੜ ਕੇ ਤੁਰ ਰਿਹਾ ਸੀਗਾ, ਹੁਕਮ ਦੇ ਵਿੱਚ ਸੀਗਾ, ਤਾਂ ਉਹਦੇ ਵਿੱਚ ਸਮਾਇਆ ਹੋਇਆ ਸੀਗਾ, ਉਹਦੇ ਨਾਲ ਅਲੱਗ ਨਹੀਂ ਸੀਗਾ, ਵੱਖਰਾ ਨਹੀਂ ਸੀ, ਵਿਜੋਗ ਨਹੀਂ ਸੀ, ਵਿਛੋੜੇ 'ਚ ਨਹੀਂ ਸੀਗਾ। ਜਦੋਂ ਹੀ ਹੁਕਮ ਦੀ ਡੋਰੀ ਛੱਡ ਕੇ ਇੱਛਾ ਹੁਕਮ ਤੋਂ ਉਲਟ ਰੱਖ ਲਈ ਤਾਂ ਸਰੀਰ 'ਚ ਆ ਗਿਆ, ਸਰੀਰ 'ਚ ਆਇਆ, ਅਗਿਆਨਤਾ 'ਚ ਫਸ ਗਿਆ। ਮੈਂ ਮੈਂ ਕਰਦਾ ਕਰਦਾ ਹੋਰ ਆਪਣੇ ਬੰਧਨ ਬਣਾ ਲਏ, ਹੋਰ ਅਗਿਆਨਤਾ ਵੱਧ ਗਈ, ਦੂਜਾ ਹੋ ਗਿਆ। ਇੱਕ ਪਾਸੇ ਫਿਰ ਹੁਣ ਹੁਕਮ ਦੀ ਧਾਰ ਵਹਿੰਦੀ ਆ, ਇੱਕ ਪਾਸੇ ਆਪਣੀ ਮਰਜ਼ੀ, ਆਪਣਾ ਭਾਣਾ। ਪਰ ਜਦੋਂ ਹੀ ਆਪਣੀ ਇੱਛਾ ਆਪਣੀ ਮਰਜ਼ੀ ਨਾਲ ਹੀ ਛੱਡ ਦੇਵੇ, ਕਿਉਂਕਿ ਇਹਦੀ ਇੱਛਾ ਤੋਂ ਕੋਈ ਛੁਡਾ ਨਹੀਂ ਸਕਦਾ, ਇਹ ਆਪ ਛੱਡਣੀ ਇਹਨੇ। ਆਪਣੀ ਇੱਛਾ ਛੱਡ ਦੇਵੇ, ਆਪਣੀ ਮਰਜ਼ੀ ਛੱਡ ਦੇਵੇ, ਫਿਰ ਹੁਕਮ ਰਜਾਈ ਚੱਲਣ ਲੱਗ ਜਾਵੇ, ਫਿਰ ਜਿਹੜਾ ਗਿਆਨ ਇਹਨੂੰ ਭੁੱਲਿਆ ਹੋਇਆ ਉਹ ਦੁਬਾਰਾ ਆ ਜਾਣਾ। ਫਿਰ ਇਹ ਆਪੇ ਕਹੂਗਾ ਭਾਈ ਆਹ ਸਹੀ ਗੱਲ ਆ, ਜੋ ਵੀ ਕਰਦਾ ਰੱਬ ਹੀ ਕਰਦਾ। ਦੁਨੀਆ ਨੂੰ ਬੇਸ਼ੱਕ ਸਮਝ ਨਾ ਆਵੇ ਵੀ ਕੀ ਕਹਿਣਾ ਚਾਹ ਰਿਹਾ, ਪਰ ਜਦੋਂ ਤੱਕ ਹਉਮੈ ਹੈਗੀ ਹੈ ਉਦੋਂ ਤੱਕ ਇਹ ਗੱਲ ਸਮਝਣ ਵਾਲੀ ਨਹੀਂ ਹੈਗੀ, ਇਹ ਬੁੱਝਣ ਵਾਲੀ ਗੱਲ ਹੈ। ਇਹ ਉਹੀ ਇੱਕ ਗੱਲ ਹੈ ਜਿਹੜੀ ਗੁਰਬਾਣੀ ਬੁੱਝਣ ਦੀ ਗੱਲ ਕਰਦੀ ਹੈ। ਇੱਕ ਵਸਤ ਬੂਝੇ ਤਾਂ ਹੋਵੇ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਇਹ ਉਹ ਬੁੱਝਣ ਵਾਲੀ ਗੱਲ ਹੈ, ਇਹ ਸਮਝਣ ਵਾਲੀ ਗੱਲ ਨਹੀਂ ਹੈ। ਇਹ ਇੱਦਾਂ ਪੁੱਛਣਾ ਆ ਜਿਵੇਂ ਕਿ ਜੰਗਲ ਦੇ ਪਰਲੇ ਪਾਸੇ ਕੀ ਆ। ਜੰਗਲ ਦੇ ਪਰਲੇ ਪਾਸੇ ਨਹੀਂ ਦੇਖ ਸਕਦਾ, ਸਮਝ ਨਹੀਂ ਆਉਣੀ ਕੀ ਆ, ਉੱਥੇ ਜਾਊਗਾ ਤਾਂ ਪਤਾ ਲੱਗ ਜੂ ਕੀ ਆ। ਬਿਨਾਂ ਗਏ ਗੱਲੇ ਉਹ ਸ਼ਬਦ ਹੋਣਗੇ, ਗੱਲਾਂ ਹੋਣਗੀਆਂ, ਕਹਾਣੀ ਹੋਣਗੀਆਂ। ਥੋੜ੍ਹੇ ਪਰਲੇ ਪਾਸੇ, ਜੰਗਲ ਦੇ ਪਰਲੇ ਪਾਸੇ ਬੈਠੇ ਆਵਾਜ਼ਾਂ ਮਾਰਦੇ ਵੀ ਨੇ, ਪਰ ਉਹਨਾਂ ਦੀ ਗੱਲ ਵੀ ਸਮਝ ਨਹੀਂ ਪੈਂਦੀ।